ਲੈ ਗੇਟ ਖੁੱਲਾ ਪਿਆ, ਆ ਗਿਆ। ਆ ਪਿਆ ਸੁੱਤਾ, ਜੇ ਦੱਸੂਗੀ ਫੇਰ ਪਤਾ ਲੱਗੂ।
ਆ ਗਈ ਤੂੰ?
ਹਾਂ, ਆ ਗਈ।
ਕਿੱਧਰੋਂ ਆਈ ਆ?
ਦੱਸਦੀ ਆ, ਲੈ ਬੈਠਣ ਤਾਂ ਦੇ।
ਨਾ ਜੂਠੇ ਭਾਂਡੇ ਤੁਹਾਡੇ ਮੈਂ ਚੱਕੇ ਨੇ। ਕਿੱਧਰ ਗਈ ਸੀ ਤੂੰ? ਦੋ ਘੰਟੇ ਹੋ ਗਏ ਮੈਨੂੰ ਡੀਕਦੇ ਨੂੰ।
ਘਰੇ ਤਾਂ ਵੜ ਜਾਣ ਦੋ, ਸੋਨੂੰ ਮੈਂ ਦੱਸਦੀ ਆ ਮੈਂ ਕਿੱਥੇ ਗਈ ਸੀ ਤੇ ਕਿਉਂ ਗਈ ਸੀ। ਸਾਹ ਨਹੀਂ ਲੈਣ ਦਿੱਤਾ।
ਆਹ ਨਾਲੇ ਕੀ ਚੱਕੀ ਫਿਰਦੀਆਂ ਕਾਗਜ਼ ਪੱਤਰ ਜੇ?
ਤੈਨੂੰ ਮੈਂ ਨਾ ਦਿਖਾਉਣੀ ਆ।
ਕੀ ਦਿਖਾਉਣੀ ਆ ਤੁਸੀਂ? ਮੈਨੂੰ ਲੱਗਦਾ ਕੋਈ ਚੰਦ ਚਾੜੋਗੇ। ਰਹਿਣ ਦੋ, ਰਹਿਣ ਦੋ। ਜਿਹੜੀਆਂ ਗੱਲਾਂ ਤੁਹਾਡੇ ਨੇ ਨਾ ਮਨ 'ਚ, ਉਹ ਮੈਨੂੰ ਸਾਰਾ ਪਤਾ।
ਕੀ ਪਤਾ ਤੁਹਾਨੂੰ? ਪਹਿਲਾਂ ਦੇਖ ਤਾਂ ਲਓ ਵੀ ਮੇਰੇ ਕੋਲੇ ਕੀ ਆ।
ਕੀ ਆ? ਜੇ ਮੈਂ ਤੈਨੂੰ ਦਿਖਾਤਾ ਨਾ, ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ।
ਕੀ ਦਿਖਾਏਂਗਾ ਤੂੰ ਮੈਨੂੰ?
ਮੈਂ ਦਿਖਾਵਾਂ ਫਿਰ ਤੈਨੂੰ?
ਨਾ ਮੈਨੂੰ ਦਿਖਾਈ ਦੇ ਕੀ ਆ ਕਾਗਜ਼ ਤੇ ਭਰ।
ਚੱਲ ਪਹਿਲਾਂ ਤੂੰ ਦਿਖਾ, ਤੂੰ ਕੀ ਦਿਖਾਉਣੀ ਆ ਕਾਗਜ਼?
ਪਹਿਲਾਂ ਤੁਸੀਂ ਹੀ ਦਿਖਾਓ, ਤੁਹਾਡੇ ਕੋਲੇ ਕੀ ਹੈ ਦਿਖਾਉਣ ਨੂੰ।
ਤੂੰ ਦਿਖਾ। ਨਹੀਂ ਨਹੀਂ, ਤੂੰ ਦਿਖਾ।
ਮੇਰੇ ਤਾਂ ਹੱਥ 'ਚ ਆ, ਮੈਂ ਤਾਂ ਦਿਖਾਈ ਦੇਣੇਗੇ।
ਮੇਰੇ ਵੀ ਹੱਥ 'ਚ ਹੀ ਆ, ਲੈ ਆਹ ਦੇਖ।